ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮਹਾਰਾਜ, ਠਾਕਰ ਦੁਆਰਾ ਗਲੀ, ਉੜਮੁੜ ਟਾਂਡਾ, ਜਿੱਥੇ ਰਹਿੰਦਾ ਹੈ ਪਰਿਵਾਰ ਜੋਗੀ ਦਾ। ਸਾਧ ਸੰਗਤ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ, ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਸਾਡਾ ਇਹ ਸੱਤਵਾਂ ਲੰਗਰ ਭੰਡਾਰਾ, ਜੋ ਕਿ ਪੰਦਰਾਂ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਸ਼ਿਵ ਸ਼ਕਤੀ ਮੰਦਰ ਡੇਰਾ ਬਾਬਾ ਚਰਨਦਾਸ ਜੀ ਮਹਾਰਾਜ, ਜਿੱਥੇ ਕਿ ਚੌਵੀ ਘੰਟੇ ਲੰਗਰ ਚੱਲਦਾ ਜੀ, ਉੱਥੇ ਚੱਲ ਰਿਹਾ ਹੈ। ਔਰ ਇਸ ਵਿਸ਼ੇਸ਼ ਮੌਕੇ ਦੇ ਉੱਤੇ, ਸ਼ੁਭ ਅਵਸਰ ਦੇ ਉੱਤੇ, ਕੱਲ ਯਾਨੀ ਕਿ ਮੰਗਲਵਾਰ ਛੱਬੀ ਮਾਰਚ ਦੋ ਹਜ਼ਾਰ ਚੌਵੀ ਨੂੰ ਬ੍ਰਹਮਲੀਨ ਬਾਪੂ ਚਰਨਦਾਸ ਜੀ ਮਹਾਰਾਜ ਜੀ ਦੀ ਪਹਿਲੀ ਬਰਸੀ ਮਨਾਈ ਜਾ ਰਹੀ ਹੈ। ਆਪ ਸਭ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਜਿੰਨੇ ਵੀ ਡੇਰੇ ਦੇ ਭਗਤ ਹਨ, ਗੱਦੀ ਨਸ਼ੀਨ ਭਗਤ ਹਨ, ਬਾਬਾ ਜੀ ਨੂੰ ਮੰਨਦੇ ਹਨ ਜਾਂ ਕਿਸੇ ਹੋਰ ਧਰਮ ਨੂੰ ਵੀ ਮੰਨਦੇ ਹਨ, ਇਸ ਸ਼ੁਭ ਅਵਸਰ ਦੇ ਉੱਤੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਔਰ ਇਹ ਲੰਗਰ ਭੰਡਾਰਾ ਜੋ ਕਿ ਉੱਥੇ ਚੱਲ ਰਿਹਾ ਹੈ ਉੜਮੁੜ ਟਾਂਡੇ ਵਾਲਿਆਂ ਦਾ, ਜਿਹੜਾ ਕਿ ਇਕੱਤੀ ਤਰੀਕ ਤੱਕ ਚੱਲੇਗਾ। ਕੱਲ ਨੂੰ ਇਸ ਲੰਗਰ ਭੰਡਾਰੇ ਦੇ ਵਿੱਚ ਆਪਣਾ ਯੋਗਦਾਨ ਪਾ ਕੇ, ਦਰਸ਼ਨ ਦੇ ਕੇ ਗੁਰੂ ਮਹਾਰਾਜ ਔਰ ਬਾਬਾ ਜੀ ਦਾ ਆਸ਼ੀਰਵਾਦ ਲਵੋ। ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।